ਮੈਂ ਤਾਂ ਕੋਈ ਟਾਈਮ ਆ ਝਾੜੂ ਫੇਰਨ ਦਾ? ਕੁੜੇ, ਅੱਧੀ ਰਾਤ ਝਾੜੂ ਫੇਰਨ ਡੈ ਪਈ, ਹੁਣ ਤਕਾਲਾਂ ਪਈਆਂ ਤੇ ਤੇਰਾ ਕੋਈ ਟਾਈਮ ਆ ਝਾੜੂ ਦਾ ਰੋਟੀ ਪਾਣੀ ਦੇ ਟਾਈਮ ਤੇ?
ਝਾੜੂ ਦੇ ਟਾਈਮ ਨੂੰ ਮੰਮੀ ਕੀ ਹੋਇਆ ਵਾ? ਵਿਹੜੇ 'ਚ ਖਲਾਰਾ ਪਿਆ ਤੇ ਝਾੜੂ ਫੇਰ ਲਿਆ ਵਾ।
ਇਸ ਵੇਲੇ ਕੌਣ ਝਾੜੂ ਫੇਰਦਾ ਹੁੰਦਾ ਵਾ ਨਾਲੇ?
ਕੋਈ ਨਹੀਂ, ਮੈਂ ਫੇਰ ਲੈਣੀ ਆ।
ਰੋਟੀ ਰਾਟੀ ਲਾ ਦੇ, ਖਾਣੀ ਆ ਤੂੰ, ਅੱਧੀ ਰਾਤ ਹੋਣ ਡਈ ਆ।
ਮੰਮੀ, ਭੱਜੇ ਚੱਲੇ ਆ ਕਿਤੇ? ਰੋਟੀ ਦਾ ਲਾ ਦਿੰਨੀ ਆ, ਜੇਰਾ ਕਰ ਜੋ, ਥੋੜਾ ਹੀ ਰਹਿ ਗਿਆ ਹੁਣ ਲਾ।
ਨਹੀਂ ਲਾਉਣੀ ਤੇ ਫਿਰ ਮੈਂ ਆਪੇ ਲਾ ਲੈਣੀ ਆ।
ਮੰਮੀ, ਤੂੰ ਤਾਂ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਰੋਟੀ ਲਾ ਕੇ ਖਾ ਲੈਣੀ ਮੈਂ, ਤੈਨੂੰ ਆਖਣਾ ਹੀ ਨੀ ਰੋਟੀ ਲਾ ਦੇ। ਰੋਟੀ ਦਾ ਟਾਈਮ ਹੁੰਦਾ ਤੇ ਡੈ ਪੈਂਦੀ ਝਾੜੂ ਫੇਰਨ, ਝਾੜੂ ਫੇਰਨ। ਇਹਦੀ ਰੋਟੀ ਖਣੋ ਕੀ ਥੋੜਿਆ, ਛੱਤੀ ਗੱਲਾਂ ਕਰਾਉਣੀਆਂ ਪੈਂਦੀਆਂ ਰੋਟੀ ਬਦਲੇ। ਆਪ ਹੀ ਲਾ ਕੇ ਖਾ ਲੈਂਦੀ ਰੋਟੀ, ਨਹੀਂ ਲਾਉਣੀ ਤੇ ਨਾ ਲਾਵੇ।
ਯਾ ਵੇਖਾਂ ਜਾ ਕੇ ਇਹ ਕੀ ਕਰਦੀ ਆ। ਇਹਨੇ ਬੜੀ ਜਾਨ ਦੁਖੀ ਕੀਤੀ ਆ ਇੱਕ ਮੇਰੀ। ਇਹਦਾ ਕੰਜਰ ਖਾਨਾ ਹੀ ਰਹਿੰਦਾ ਹੈ। ਜਾ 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 ਕੇ ਮਾਤਾ ਲੰਮੀ ਲੰਮੀ ਪੈ, ਮੈਂ ਆਪੇ ਰੋਟੀਆਂ ਲਾ ਲੈਣੀਆਂ ਵਾ।
ਮੈਂ ਲਾ ਲੈਣੀ ਆਪਦੇ ਜੋਗੀ, ਜਾ ਤੂੰ ਫੇਰ ਲਾ ਝਾੜੂ।
ਮੈਂ ਲਾ ਲੈਣੀਆਂ ਵਾ, ਮੈਂ ਲਾ ਲੈਣੀਆਂ ਵਾ। ਬਾਅਦ ਤੂੰ ਬਾਹਰ ਮੁੰਡੇ ਨੂੰ ਫੋਨ ਕਰਕੇ ਆਖੇਂਗੀ ਮੇਰੇ ਤੋਂ ਕੰਮ ਕਰਾਉਂਦੀ, ਤੂੰ ਤੇ ਉਸੇ ਵੇਲੇ ਉਹਨੂੰ ਚੁਗਲੀ ਲਾ ਦੇਣੀ ਆ। ਉਹਨੇ ਮੁੜ ਕੇ ਮੈਨੂੰ ਆਖਣਾ ਆ।
ਤੇ ਲਾਉਣੀ ਨਹੀਂ ਤੇ
ਜਾ ਤੂੰ ਜਾ, ਜਾ ਕੇ ਲੰਮੀ ਲੰਮੀ ਪੈ, ਮੈਂ ਆਪੇ ਲਾ ਲੂੰਗੀ।
ਤੇ ਲਾਉਣੀ ਨਹੀਂ ਜਦੋਂ ਤੂੰ ਫਿਰ ਰੋਟੀ ਨੀ ਟਾਈਮ ਨਾਲ ਲਾ ਕੇ ਦਿੰਦੀ ਚੁਗਲੀ ਤੇ ਫਿਰ ਲਾਉਣੀ ਆ ਮੈਂ।
ਜਾ ਜਾ ਤੂੰ, ਮੈਂ ਆਪੇ ਲਾ ਲੂੰਗੀ। ਲਿਆ ਇਹਦੇ ਮੱਥੇ ਤੇ ਮਾਰਾਂ ਦੋ ਟਿੱਕੀਆਂ ਲਾ ਕੇ। ਇਹਨੇ ਬੜੀ ਜਾਨ ਔਖੀ ਕੀਤੀ, ਇਹਨੇ ਪਤਾ ਨਹੀਂ ਮੇਰੇ ਕੋਲੋਂ ਕਦੋਂ ਲੈਣਾ ਵਾ। ਹਾਂ, ਦੋ ਚਾਰ ਸਾਲ ਸਾਰੀ ਉਮਰ ਤੇ ਨਹੀਂ ਬੈਠੀ ਰਹਿਣ ਲੱਗੀ। ਇਹਨੂੰ ਰੋਟੀਆਂ ਲਾ ਕੇ ਗਲੋਂ ਲਾ ਦੇਣੀ, ਬਾਅਦ ਚ ਆਣ ਜਾ ਕਰਨੀ। ਇਹਨੂੰ ਤਾਂ ਜਦੇ ਹੀ ਸਾੜਾ ਪੈ ਜਾਂਦਾ ਜਦੋਂ ਕੋਈ ਕੰਮ ਕਰਨ ਦਾ। ਆਪਾਂ ਤੇਰਾ ਹੀ ਘਰ ਆ, ਮੈਂ ਕਿਹੜਾ ਵੀ ਆਪਣੇ ਪਿਛਲਿਆਂ ਦੇ ਕੰਮ ਕਰਨ ਡਈ ਆ। ਇਹਦਾ ਕੰਜਰਖਾਨਾ ਹੀ ਹੈ। ਲੈ ਮੰਮੀ, ਰੋਟੀ ਖਾ ਲਾ।
ਮੈਂ ਨਹੀਂ ਖਾਣੀ ਹਲੇ ਰੋਟੀ।
ਖਾ ਲਾ ਹੁਣ। ਪਹਿਲਾਂ ਤਾਂ ਤੂੰ ਰੌਲਾ ਪਾਉਣ ਡਈ ਆ। ਪਹਿਲਾਂ ਤਾਂ ਤੂੰ ਮੈਨੂੰ ਕੰਮ ਕਰਦੀ ਨੂੰ ਢਾਇਆ, ਰੋਟੀ ਲਿਆਂਦੇ, ਰੋਟੀ ਲਿਆਂਦੇ। ਲੈ ਫੜ ਖਾ ਲਾ।
ਮੈਂ ਘੰਟਾ ਖਲੋ ਕੇ ਖਾਣੀ ਹਲੇ ਰੋਟੀ, ਹਲੇ ਨਹੀਂ ਮੈਂ ਖਾਣੀ ਰੋਟੀ, ਹਲੇ ਨਹੀਂ ਟਾਈਮ ਹੋਇਆ, ਹਲੇ ਟਾਈਮ ਹੀ ਨਹੀਂ ਹੋਇਆ ਰੋਟੀ ਦਾ ਤੇ ਮੈਂ ਕੀ ਖਾਣੀ ਆ?
ਤੇ ਪਹਿਲਾਂ ਕਿਉਂ ਇੰਨਾ ਰੌਲਾ ਪਾਉਣ ਡਈ ਆ? ਜਰਦੀ ਨੀ ਕਿ ਤੂੰ ਕੰਮ ਕਰਦੇ ਆ ਕਿ ਨੂੰ ਆਪ ਤੇ ਤੂੰ ਲੰਮੀ ਪਈ ਰਹਿਨੀ ਆ।
ਤੂੰ ਤੇ ਗਲੋਂ ਗਲਾਵਾਂ ਲਾਉਣ ਡਈ ਤੇ ਉਹਦਾ ਖਾ ਕੇ ਤੇ ਸੌ ਮਰ ਜਾਵੇ।
ਪਹਿਲਾਂ ਕਿਉਂ ਰੌਲਾ ਪਾਉਣ ਡਈ ਆ? ਪਹਿਲਾਂ ਤੇ ਆਨੀ ਇੱਕ ਵੇਲਾ ਹੀ ਬੜਾ ਹੋ ਗਿਆ ਵਾ, ਹੁਣ ਤੈਨੂੰ ਵੇਲਾ ਦਿਖਣ ਡਿਆ ਵਾ।
ਜਾ ਕਰ ਲਾ ਜੋ ਤੂੰ ਕਰਨਾ, ਮੈਂ ਨਹੀਂ ਖਾਣੀ ਰੋਟੀ ਹਲੇ।
ਨਹੀਂ ਖਾਣੀ ਰੋਟੀ, ਫਿਰ ਮੈਨੂੰ ਕੰਮ ਕਰਦੀ ਨੂੰ ਨਾ ਢਾਇਆ ਕਰ, ਜਾਂ ਫਿਰ ਆਪ ਕਰ ਲਿਆ ਕਰ ਉਹ ਕੰਮ, ਤੈਨੂੰ ਰੋਟੀ ਵੇਲੇ ਨਾਲ ਪਕਾ ਦਿਆ ਕਰਾਂ ਮੈਂ। ਖਾ ਲਾ, ਲੈ ਫੜ ਹੁਣ।
ਨਹੀਂ ਨਹੀਂ, ਮੈਂ ਨਹੀਂ ਖਾਣੀ, ਲੈ ਜਾ ਲੈ ਜਾ, ਮੈਂ ਹਲੇ ਖਾਣੀ ਨਹੀਂ ਰੋਟੀ ਤੇ।
ਤੂੰ ਮੈਨੂੰ ਫੇਰ ਆਖੀ ਮੰਮੀ ਕਿਤੇ ਮੈਨੂੰ ਵੇਲੇ ਨਾਲ ਰੋਟੀ ਚਾਹੀਦੀ, ਫਿਰ ਮੈਂ ਲਾ ਕੇ ਦਊਂਗੀ। ਲਾ ਲਿਆ ਕਰ ਫਿਰ ਆਪੇ ਜੇ ਏਡਾ ਹੀ ਆ ਤੇ। ਡਰਾਵੇ ਮਾਰਦੀ ਰਹਿਨੀ ਆ।
ਇਹਨੂੰ ਪਤਾ ਨਹੀਂ ਕਿੱਥੇ ਰੱਖਿਆ ਈ ਮੈਂ। ਲੈ ਮੈਂ ਲਾਵਾਂ ਮੁੰਡੇ ਨੂੰ ਫੋਨ ਵੀ ਇਦਾਂ ਕਰਦੀ ਤੇਰੇ ਮਗਰੋਂ। ਰੋਟੀ ਰਾਟੀ ਨਹੀਂ ਤੂੰ ਟਾਈਮ ਨਾਲ, ਨਾ ਚਾਹ ਨਾ ਰੋਟੀ ਦਿੰਦੀ ਤੇ ਗੱਲਾਂ ਕਰਦੀ ਵਾਧੂ। ਅੱਜ ਪੱਜ ਬੜਾ ਭਾਲਦੀ ਰਹਿੰਦੀ ਵੀ ਮੈਂ ਰੋਟੀ ਨਹੀਂ ਦੇਣੂਗੀ ਤੇ ਆਪੇ ਘਰੋਂ ਚੱਲ ਜੂਗੀ, ਨਿਕਲ ਜੂਗੀ ਇਹ। ਹਾਂ, ਗਲੋਂ ਗਲਾਵੇਂ ਲਾਉਂਦੀ ਰਹਿੰਦੀ ਆ, ਕਦੀ ਕੋਹ ਕਦੀ ਕੋਹ, ਕਦੀ ਟਾਈਮ ਨਾਲ ਨਹੀਂ ਦੇਣੀ ਰੋਟੀ ਤੇ ਜੇ ਕਿ ਚਾਹ ਨਹੀਂ ਟਾਈਮ ਨਾਲ ਦੇਣੀ ਤੇ ਜੇ ਆਲ ਨਹੀਂ ਆ ਤੇ ਗਾੜੀਓਂ ਲੜਨ ਪੈ ਜਾਂਦੀ ਮੈਨੂੰ। ਲਾਵਾਂ ਫੋਨ। ਹੈਲੋ ਹੈਲੋ ਪੁੱਤ, ਠੀਕ ਠਾਕ ਆ? ਆ ਮੇਰੇ ਤੇ ਹਾਲ ਪੁੱਤ ਕੋਈ ਨੀ ਗਾ। ਤੰਗ ਬੜਾ ਕਰਦੀ ਤੇਰੇ ਕਰਦੀ, ਨਾ ਤੇ ਰੋਟੀ ਚਾਹ ਟਾਈਮ ਨਾਲ ਦਿੰਦੀ ਤੇ ਨਾ ਚੱਜ ਨਾਲ ਬਹਿਣ ਖਲੋਣ ਹੀ ਦਿੰਦੀ ਕਿਤੇ। ਬਾਜੀ ਬਣਾਉਂਦੀ ਰਹਿੰਦੀ ਲੜਾਈ ਤੇ। ਕੀ ਕਰਾਂ? ਰੋਟੀ ਪਾਣੀ ਮੰਗਦੀ ਆ ਤੇ ਗਾੜੀਓਂ ਲੜਨ ਬਹਿ ਜਾਂਦੀ ਹੈ। ਜਦੋਂ ਰੋਟੀ ਦਾ ਟਾਈਮ ਹੁੰਦਾ ਉਦੋਂ ਕੰਮ ਨੂੰ ਟੱਕਰ ਪੈਂਦੀ ਹੈ। ਰੋਟੀ ਬੰਦਾ ਕੀ ਖਾਵੇ, ਮੁੜ ਕੇ ਅੱਧੀ ਰਾਤ ਹੋ ਜਾਂਦੀ ਹੈ। ਐਂ ਕਰਾਂ ਮੈਂ ਕੀ ਇੱਥੇ? ਮੁੜ ਕੇ ਆਖ ਦਿੰਦੀ ਤੂੰ ਚੁਗਲੀਆਂ ਕਰਦੀ ਆ। ਚੁਗਲੀਆਂ ਹੀ ਕਰਨੀਆਂ ਫਿਰ ਜਦੋਂ ਤੰਗ ਕਰਦੀ ਆ ਮੈਨੂੰ। ਉਹ ਤੇ ਫਿਰ ਇਹਨੂੰ ਆਣ ਕੇ ਇੱਕ ਵਾਰੀ ਸਮਝਾ ਜਾ ਤੇ ਜਾਂ ਫਿਰ ਮੈਂ ਘਰੋਂ ਚੱਲ ਜਾਂਦੀ ਆ। ਜੇ ਮੈਂ ਤੈਨੂੰ ਦੱਸਦੀ ਆ ਤੇ ਤੂੰ ਵੀ ਉਹਦੀ ਸਾਈਡ ਲੈਣ ਡੈ ਪੈਣਾ ਘਰੇ ਆਣ ਕੇ ਮੁੜ ਕੇ। ਇੱਕ ਗੱਲ ਕਰ ਲੈ ਜਿਹੜੀ ਕਰਨੀ, ਜਾਂ ਉਹਦੇ ਵੱਲ ਦੀ ਕਰ ਲੈ ਜਾਂ ਮੇਰੇ ਵੱਲ ਦੀ ਕਰ ਲੈ। ਬਸ ਹੁਣ ਨਹੀਂ ਮੈਂ ਫੋਨ ਫਿਰ ਤੈਨੂੰ ਕਰਨਾ ਜੇ ਤੂੰ ਵੀ ਨਹੀਂ ਸੁਣਨੀ ਮੇਰੀ ਤੇ। ਹਾਂ, ਚੱਲ ਠੀਕ ਆ, ਸਮਝਾ ਫਿਰ ਇਹਨੂੰ ਆਣ ਕੇ ਇੱਕ ਵਾਰੀ ਤੂੰ। ਚੰਗਾ। ਉਹ ਤਾਂ ਆਵੇਂਗਾ ਕਿ ਨਹੀਂ ਆਵੇਂਗਾ? ਨਹੀਂ ਤੇ ਮੈਂ ਘਰੋਂ ਚੱਲ ਜਾਣਾ ਹੀ ਸਵੇਰੇ ਫਿਰ। ਹਾਂ, ਇੱਕ ਵਾਰ ਇਹਨੂੰ ਸਮਝਾ ਲਾ ਜੇ ਸਮਝਾਈ ਜਾਂਦੀ ਆ ਤੇ। ਮੈਨੂੰ ਨਹੀਂ ਮੁੜ ਕੇ ਆਖੀ ਜੇ ਮੈਂ ਘਰੋਂ ਚੱਲ ਗਈ ਤੇ। ਹਾਂ, ਸਵੇਰੇ ਆ ਜਾ ਇੱਕ ਵਾਰੀ। ਹਾਂ।